ਫਰੀਦਾ ਰੋਠੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾ ਜਦੋਂ ਐਮਨਾਬਾਦ ਦੀ ਧਰਤੀ ਤੇ ਪਹੁੰਚੇ, ਉੱਥੇ ਇੱਕ ਬੜੀ ਪਿਆਰ ਵਾਲੀ ਰੂਹ ਸੀ bhailalo. ਮਹਾਰਾਜ ਨੇ ਨਾ ਦਸਤਕ ਦਿੱਤੀ, ਆਵਾਜ਼ ਦਿੱਤੀ, ਕਹਿੰਦੇ ਲਾਲੋ ਬੂਹਾ ਖੋਲ। ਕਹਿੰਦਾ ਜੀ ਕੌਣ? ਸਤਿਗੁਰੂ ਕਹਿੰਦੇ ਤੂੰ ਜਾਣਦਾ ਹੈ। ਕਹਿੰਦਾ ਜੀ ਨਾਨਕ ਨਿਰੰਕਾਰੀ। ਮਹਾਰਾਜ ਕਹਿੰਦੇ ਹਾਂ। ਕਹਿੰਦਾ ਜੀ ਮੈਂ ਨੀਵੀਂ ਜਾਤ ਵਾਲਾ, ਅੱਜ ਜੇ ਤੁਸੀਂ ਮੇਰੇ ਘਰ ਆ ਗਏ ਨਾ ਤੇ ਤੁਹਾਨੂੰ ਕਿਸੇ ਉੱਚੀ ਜਾਤ ਵਾਲੇ ਨੇ ਮੱਥਾ ਨਹੀਂ ਟੇਕਣਾ। ਬਾਹਰੋਂ ਨਾ ਮਹਾਰਾਜ ਹੱਸ ਕੇ ਕਹਿੰਦੇ ਲਾਲੋ ਬੂਹਾ ਖੋਲ, ਤੂੰ ਹੁਣ ਤੱਕ ਲੱਕੜ ਦੇ ਕਿੱਲੇ ਘੜਦਾ ਰਿਹਾ ਏ, ਦਰਵਾਜ਼ਾ ਖੋਲ, ਅੱਜ ਤੈਨੂੰ ਦਸੀਏ ਮਨ ਕਿਵੇਂ ਘੜੀਦਾ। ਦਰਵਾਜ਼ਾ ਖੋਲ੍ਹਿਆ ਜੀ। ਮਹਾਕਵੀ ਭਾਈ ਸੰਤੋਖ ਸਿੰਘ ਚੂੜਾਮਣੀ ਜੀ ਨੇ ਜ਼ਿਕਰ ਕੀਤਾ ਹੈ ਵੀ ਸਤਿਗੁਰੂ ਜੀ ਨਾ ਇੱਕ ਮਹੀਨਾ ਉਹਦੇ ਕੋਲ ਰਹੇ ਸਨ, ਇੱਕ ਮਹੀਨਾ bhailalo ਦੇ ਕੋਲ। ਹੁਣ ਇਸੇ ਨਗਰੀ ਦਾ ਧਨਾੜ ਸੀ ਮਲਕ ਭਾਗੋ ਨੇ ਇੱਕ ਦਿਨ ਬ੍ਰਹਮ ਭੋਜ ਰੱਖ ਲਿਆ। ਸੁਨੇਹਾ ਭੇਜਤਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਤੁਸੀਂ ਵੀ ਆਉਣਾ। ਪਹਿਲਾਂ ਤਾਂ ਸਤਿਗੁਰੂ ਜੀ ਨੇ ਇਨਕਾਰ ਕਰ ਦਿੱਤਾ। ਦੁਬਾਰਾ ਫਿਰ ਉਹਨੇ ਸੁਨੇਹਾ ਭੇਜਿਆ। ਸਤਿਗੁਰੂ ਕਹਿੰਦੇ ਭਾਈ ਸਾਡਾ ਬ੍ਰਹਮ ਭੋਜ ਤਾਈਂ ਕੀ ਕੰਮ? ਤੀਜੀ ਵੇਰਾ ਨਾ ਉਹਨੇ ਆਪਣੇ ਸਿਪਾਹੀ ਭੇਜਤੇ, ਕਹਿੰਦਾ ਵੀ ਜੇ ਪਿਆਰ ਨਾਲ ਨਾ ਆਉਣ ਨਾ, ਧੱਕੇ ਨਾਲ ਲੈ ਕੇ ਆਇਓ। ਮਹਾਰਾਜ ਚਲੇ ਗਏ ਜੀ। ਤੁਸੀਂ ਵੇਖੋ ਮਲਕ ਭਾਗੋ ਉੱਚੇ ਆਸਣ ਤੇ ਬੈਠਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਹਮਣੇ ਖਲੋਤੇ ਨੇ। ਉਹ ਕਹਿੰਦਾ ਵੀ ਮਹਾਰਾਜ ਮੈਂ ਘਰੇ ਬ੍ਰਹਮ ਭੋਜ ਕੀਤਾ ਹੈ ਕਿ ਸਾਰੀਆਂ ਜਾਤਾਂ ਦੇ ਲੋਕ ਆਪੋ ਆਪਣੀਆਂ ਪੰਗਤਾਂ ਦੇ ਵਿੱਚ ਪ੍ਰਸ਼ਾਦਾ ਛਕ ਰਹੇ ਨੇ ਤੇ ਤੁਸੀਂ ਕਿਉਂ ਨਹੀਂ ਆਉਂਦੇ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨਾ ਉੱਥੇ ਬਚਨ ਕਹਿੰਦੇ ਨੇ, ਕਹਿੰਦੇ ਕਿੱਕਰ ਦਾ ਬੀਜ ਹੱਥ ਤੇ ਰੱਖ ਕੇ ਮਸਲੀਏ ਤੇ ਕੰਡੇ ਮਹਿਸੂਸ ਨਹੀਂ ਹੁੰਦੇ। ਕਹਿੰਦਾ ਜੀ ਫਿਰ? ਕਹਿੰਦੇ ਉਸੇ ਬੀਜ ਨੂੰ ਜੇ ਧਰਤੀ ਦੀ ਹਿੱਕ ਦੇ ਵਿੱਚ ਦਫਨ ਕਰ ਦਈਏ, ਬੀਜ ਦਈਏ, ਤੇ ਕਹਿੰਦੇ ਉਸੇ ਬੀਜ ਤੋਂ ਬੂਟਾ ਤੇ ਬੂਟੇ ਤੋਂ ਵੱਡਾ ਪੇਡਾ ਵਿਕਸਿਤ ਹੋ ਜਾਂਦਾ ਹੈ। ਉਸੇ ਪੇਡੇ, ਉਸੇ ਰੁੱਖ ਨੂੰ ਲੱਗੇ ਹੋਏ ਕੰਡੇ ਫਿਰ ਉੱਥੋਂ ਗੁਜ਼ਰਨ ਵਾਲੇ ਰਾਹੀਆਂ ਨੂੰ ਦੁੱਖ ਦਿੰਦੇ ਨੇ।
ਕਹਿੰਦੇ ਹੈ ਉਹੀ ਬੀਜ, ਉਹਨੂੰ ਹੱਥ ਤੇ ਰੱਖ ਕੇ ਮਸਲੀਏ ਨਾ, ਕੰਡੇ ਨਹੀਂ ਲੱਗਦੇ, ਪਰ ਉਹੀ ਬੀਜ ਬੀਜ ਦਿੱਤਾ ਜਾਏ, ਫਿਰ ਜਦੋਂ ਰੁੱਖ ਪ੍ਰਗਟ ਹੁੰਦਾ, ਰੁੱਖ ਨੂੰ ਲੱਗਦੇ ਨੇ ਕੰਡੇ ਤੇ ਰਾਹੀਆਂ ਨੂੰ ਦਿੰਦੇ ਨੇ ਦੁੱਖ। ਕਹਿੰਦੇ ਬਸ ਇਹੀ ਕੁਝ ਹੈ ਤੇਰਾ ਬ੍ਰਹਮ ਭੋਜ। ਕਹਿੰਦਾ ਹੱਦ ਹੋ ਗਈ। ਮਹਾਰਾਜ ਕਹਿੰਦੇ ਮੰਨ ਨਾ ਮੰਨ, ਤੂੰ ਲੋਕਾਂ ਦੇ ਉੱਤੇ ਕਰਦਾ ਜ਼ਬਰ ਜ਼ੁਲਮ, ਤੂੰ ਲੋਕਾਂ ਦੇ ਉੱਤੇ ਜ਼ੁਲਮ ਕਰਕੇ ਧਨ ਕਮਾ ਕੇ ਕਹਿੰਦਾ ਵੀ ਬ੍ਰਹਮ ਭੋਜ, ਇਹ ਬ੍ਰਹਮ ਭੋਜ ਥੋੜੀ ਹੈ, ਤਾਂ ਚਰਮ ਭੋਜ ਹੈ। ਕਹਿੰਦਾ ਸੱਚੇ ਪਾਤਸ਼ਾਹ ਤੁਹਾਨੂੰ ਬਹੁਤ ਪਤਾ। ਮਹਾਰਾਜ ਕਹਿੰਦੇ ਫਿਰ ਪ੍ਰਤੱਖ ਵੇਖਣਾ ਹੀ? ਕਹਿੰਦਾ ਵਿਖਾਓ। ਸਤਿਗੁਰੂ ਜੀ ਨੇ ਇਸ਼ਾਰਾ ਕੀਤਾ, bhailalo ਦੌੜ ਕੇ ਗਿਆ ਜੀ ਘਰੇ, ਕੋਧਰੇ ਦੇ ਪ੍ਰਸ਼ਾਦੇ ਪਏ ਸਨ ਸੁੱਕੇ, ਉਹ ਚੁੱਕ ਲਿਆਇਆ। ਮਹਾਰਾਜ ਕਹਿੰਦੇ ਮਲਕ ਭਾਗੋ ਨੂੰ ਕਹਿੰਦੇ ਵੀ ਪਕਵਾਨ ਮੰਗਾ। ਬੜਾ ਖੁਸ਼ ਹੋਇਆ ਵੀ ਸਤਿਗੁਰੂ ਜੀ ਛਕਣਗੇ। ਉਹਨੇ ਜੀ ਥਾਲ ਮੰਗਵਾ ਲਿਆ। ਸਤਿਗੁਰੂ ਜੀ ਦੇ ਸਾਹਮਣੇ ਉਹ ਥਾਲ ਪਹੁੰਚ ਗਿਆ। ਇਧਰੋਂ bhailalo ਵੀ ਜਿਹੜਾ ਪ੍ਰਸ਼ਾਦਾ ਘਰੋਂ ਲੈ ਕੇ ਗਿਆ ਸੀ, ਉਹ ਟੁਕੜਿਆਂ ਦੇ ਵਿੱਚ ਸੀ ਕੋਧਰੇ ਦਾ ਪ੍ਰਸ਼ਾਦਾ, ਉਹ ਸਤਿਗੁਰੂ ਜੀ ਦੇ ਸਨਮੁਖ ਲਿਆ ਕਰਕੇ ਰੱਖ ਦਿੱਤਾ। ਤੇ ਮਹਾਕਵੀ ਭਾਈ ਸੰਤੋਖ ਸਿੰਘ ਚੂੜਾਮਣੀ ਜੀ ਲਿਖਣਾ ਕਰਦੇ ਨੇ, ਕਹਿੰਦੇ ਬਾਣੀ ਕਰ ਮਹਿ ਪੂਪ ਲੈ। ਕਹਿੰਦੇ ਸਤਿਗੁਰੂ ਜੀ ਨੇ ਨਾ ਇੱਕ ਹੱਥ ਦੇ ਵਿੱਚ ਤਾਂ ਜਿਹੜੀਆਂ ਮਲਕ ਭਾਗੋ ਦੀਆਂ ਪੂੜੀਆਂ ਸਨ ਉਹ ਪਕੜਨੀਆਂ ਕੀਤੀਆਂ, ਬਾਣੈ ਕਰ ਮਹਿ ਪੂਪ ਲੈ ਦਾਹਣ ਟੁਕੜਾ ਧਾਰ। ਕਹਿੰਦੇ ਇੱਕ ਹੱਥ ਦੇ ਵਿੱਚ ਪਕੜ ਲਏ ਭਾਈ ਮਲਕ ਭਾਗੋ ਦੇ ਉਹ ਸੁੱਕੇ ਪ੍ਰਸ਼ਾਦਿਆਂ ਦੇ ਟੁਕੜੇ, ਇੱਕ ਹੱਥ ਦੇ ਵਿੱਚ ਪੂਪ ਤੋਂ ਭਾਵ ਪੂੜੀਆਂ ਪਕੜ ਲਈਆਂ। ਤੇ ਕਹਿੰਦੇ ਬਾਣੈ ਹੱਥ ਮੈਂ ਪੂਪ ਲੈ, ਦਾਹਿਨੇ ਹੱਥ ਟੁਕਰਾ ਧਾਰ, ਹਾਥ ਚਪੀੜੇ ਜੁਗ ਹੇਰਤ ਲੋਕ ਅਪਾਰ। ਜਦੋਂ ਸਤਿਗੁਰੂ ਜੀ ਨੇ ਨਾ ਦੋਨਾਂ ਹੱਥਾਂ ਦੇ ਵਿੱਚ, ਇੱਕ ਹੱਥ ਦੇ ਵਿੱਚ ਮਲਕ ਭਾਗੋ ਦੇ ਪਕਵਾਨ, ਇੱਕ ਹੱਥ ਵਿੱਚ bhailalo ਦੇ ਪਕਵਾਨ ਪਕੜ ਕੇ ਉਹਨਾਂ ਨੂੰ ਘੁੱਟਿਆ, ਤੇ ਉੱਥੇ ਲੋਕਾਂ ਦੀ ਵੱਡੀ ਭੀੜ ਤੇ ਸਾਧ ਸੰਗਤ ਜਿਹੜੀ ਜੁੜੀ ਸੀ ਉਹ ਸਾਰੀ ਇਸ ਦ੍ਰਿਸ਼ ਨੂੰ ਵੇਖਦੀ ਪਈ ਐ। ਦੁਹੂ ਹਾਥ ਤੇ ਨਿਕਸੀ ਧਾਰਾ, ਦੋਨਾਂ ਹੱਥਾਂ ਦੇ ਵਿੱਚ ਧਾਰਾ ਵਹਿ ਤੁਰੀ ਹੈ। ਤੇ ਉਸ ਸਮੇਂ ਬਹੁ ਲੋਕਨ ਕੀ ਸਤਕ ਮਝਾਰਾ, ਸਾਰੇ ਲੋਕ ਇੱਕ ਟੱਕ ਕੋਈ ਅੱਖਾਂ ਨਹੀਂ ਝਮਕਦਾ ਪਿਆ, ਇਸ ਬਿਸਮਾਦਕ ਕੌਤਕ ਨੂੰ ਵੇਖਦਾ ਪਿਆ। ਇੱਕ ਤੇ ਦੁੱਧ ਰਕਤ ਇੱਕ ਨਿਕਸੀ।
ਕਹਿੰਦੇ ਜਦੋਂ ਸਤਿਗੁਰੂ ਜੀ ਨੇ ਘੁੱਟਿਆ ਨਾ, ਇੱਕ ਹੱਥ ਦੇ ਵਿੱਚੋਂ ਦੁੱਧ ਤੇ ਇੱਕ ਹੱਥ ਦੇ ਵਿੱਚੋਂ ਸਾਧ ਸੰਗਤ ਖੂਨ ਦੀ ਧਾਰਾ ਵਹਿ ਤੁਰੀ। ਸਾਰੇ ਵੇਖਦੇ ਪਏ ਨੇ, ਸਾਰੇ ਜਿੰਨੇ ਵੀ ਉੱਥੇ ਜੁੜੇ ਹੋਏ ਸਨ। ਕਹਿੰਦੇ ਇੱਕ ਤੇ ਦੁੱਧ ਰਕਤ ਇੱਕ ਨਿਕਸੀ, ਰੰਗ ਸੁਰਸਰੀ ਤਹਿ ਸਭ ਪਸਰੀ। ਕਹਿੰਦੇ ਉਹ ਖੂਨ ਦੀ ਧਾਰਾ, ਦੁੱਧ ਦੀ ਧਾਰਾ, ਕਹਿੰਦੇ ਸਾਰਿਆਂ ਨੇ ਵੇਖੀ, ਮਾਨੋ ਜਿਵੇਂ ਸੁਰਸਰੀ ਗੰਗਾ ਨਦੀ ਵਗਦੀ ਹੁੰਦੀ ਹੈ, ਇਸ ਤਰ੍ਹਾਂ bhailalo ਦੇ ਪ੍ਰਸ਼ਾਦਿਆਂ ਦੇ ਵਿੱਚੋਂ ਦੁੱਧ ਦੀ ਧਾਰਾ ਵਗ ਰਹੀ ਸੀ। ਵੇਖੋ ਸਾਧ ਸੰਗਤ, ਸੰਤਨ ਕਾ ਦਾਨਾ ਰੂਖਾ। ਗੁਰੂ ਗੁਰੂ ਜਪਦਿਆਂ ਜਿਹੜਾ ਪ੍ਰਸ਼ਾਦਾ ਤਿਆਰ ਹੋਏਗਾ, ਧਰਮ ਦੀ ਕਿਰਤ ਕਰਦੇ ਆ। ਸਤਿਗੁਰੂ ਜੀ ਨੇ ਉਪਦੇਸ਼ ਦਿੱਤੇ ਨੇ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਇਹੀ ਬਚਨ ਸਤਿਗੁਰੂ ਜੀ ਨੇ ਭਾਈ ਮਨਸੁਖ ਨੂੰ ਦਿੱਤੇ ਸਨ। ਜਦੋਂ ਸੁਲਤਾਨਪੁਰ ਲੋਧੀ ਤੋਂ ਤੁਰਨ ਲੱਗਾ, ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ ਉਪਦੇਸ਼ ਬਖਸ਼ੋ। ਤੇ ਸਤਿਗੁਰੂ ਜੀ ਨੇ ਉੱਥੇ ਬਚਨ ਆਖਣੇ ਕੀਤੇ, ਸੁਣ ਗੁਰ ਕਹਿਓ ਕਿਰਤ ਕਰ ਸੋਈ, ਧਰਮ ਸਮੇਤ ਨਿਭਾਵੋ ਸੋਈ, ਕਪਟ ਵਿਹੀਨ ਜੀਵਿਕਾ ਕਰੈ, ਪਰ ਕੀ ਵਸਤ ਛਪਾਏ ਨਾ ਧਰੈ।